ਕਿ ਮੈਂ ਇਸ ਵਕਤ ਖੜਾ ਵਾਂ ਫਰੀਦਕੋਟ ਤੋਂ ਬਠਿੰਡਾ ਰੋਡ ਦੇ ਉੱਪਰ ਬਠਿੰਡਾ ਰੋਡ ਦੇ ਉੱਪਰ ਪਿੰਡ ਪਿੰਦਾ ਬਾਜਾਖਾਨਾ ਇੱਕ ਛੋਟਾ ਜਿਹਾ ਕਸਬਾ ਵਾ ਅਚਨ ਚੇਤ ਜਾਂਦੇ ਜਾਂਦੇ ਮੈਂ ਕੀ ਦੇਖਦਾ ਵਾਂ ਕਿ ਇਸ ਰੋਡ ਦੇ ਉੱਪਰ ਸਾਡੇ ਪੰਜਾਬੀ ਭਰਾ ਨੇ ਇੱਕ ਕਾਰੋਬਾਰ ਸਟਾਰਟ ਕੀਤਾ ਆਰੰਭ ਕੀਤਾ ਵਾ ਮੈਨੂੰ ਬਹੁਤ ਖੁਸ਼ੀ ਹੋਈ ਉਸ ਕਾਰੋਬਾਰ ਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ ਅਸੀਂ ਅਕਸਰ ਇਹ ਗੱਲਾਂ ਤਾਂ ਸੁਣਦੇ ਆਂ ਦੇਖਦੇ ਆਂ ਬਾਜ਼ਾਰਾਂ ਦੇ ਅੰਦਰ ਰਾਜੂ ਚਾਟ ਪੰਡਾਰ ਦੇ ਨਾਂ ਦੇ ਉੱਪਰ ਰੇੜੀਆਂ ਲੱਗੀਆਂ ਦੇਖਦੇ ਹੋਵਾਂਗੇ ਜੈ ਸ਼ੰਕਰ ਨਾਂ ਦੇ ਉੱਪਰ ਗੋਲ ਗੱਪਿਆਂ ਦੀ ਰੇੜੀ ਲੱਗੀ ਦੇਖਦੇ ਹੋਵਾਂਗੇ ਪਰ ਮੇਰੇ ਮਗਰ ਪੰਜਾਬੀ ਗੋਲ ਗੱਪਿਆਂ ਵਾਲੇ ਦੀ ਰੇੜੀ ਲੱਗੀ ਹੋਈ ਆ ਪੰਜਾਬ ਦੇ ਅੰਦਰ ਪੰਜਾਬੀ ਗੋਲ ਗੱਪਿਆਂ ਵਾਲੇ ਦੀ ਰੇੜੀ ਲੱਗੀ ਹੋਈ ਆ ਇਹਨੂੰ ਚਲਾਉਣ ਵਾਲਾ ਕੋਈ ਪ੍ਰਵਾਸੀ ਵੀਰ ਨਹੀਂਗਾ ਯਾਨੀ ਕਿ ਉਹ ਪੰਜਾਬ ਦਾ ਵਸਨੀਕ ਪੰਜਾਬ ਦਾ ਪੁੱਤ ਪੰਜਾਬ ਦਾ ਸਰਦਾਰ ਨੌਜਵਾਨ ਵੀਰ ਪੰਜਾਬੀ ਗੋਲ ਗੱਪਿਆਂ ਦੀ ਰੇੜੀ ਲਗਾ ਕੇ ਕਾਰੋਬਾਰ ਚਲਾ ਰਿਹਾ ਵਾ ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਮੇਰੇ ਸਾਸੀ ਕਾਲਜੀ ਸਾਸੀ ਜੀ ਬਾਈ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕਾਰੋਬਾਰ ਕਰਦਿਆਂ ਨੂੰ ਇਸ ਨੂੰ ਦੋ ਸਾਲ ਦੋ ਸਾਲ ਹੋ ਗਏ ਆ ਕਿਵੇਂ ਦਾ ਰਿਸਪੌਂਸ ਆ ਰਿਹਾ ਬਾਈ ਬਹੁਤ ਵਧੀਆ ਬਹੁਤ ਵਧੀਆ ਆ ਰਿਹਾ ਤੁਹਾਡਾ ਮਨ ਕਿਵੇਂ ਬਣਿਆ ਕਿ ਆਮ ਨੌਜਵਾਨਾਂ ਦੇ ਵਿੱਚ ਇਹ ਹੁੰਦਾ ਵਾ ਕਿ ਅਸੀਂ ਬਾਹਰ ਜਾਣਾ ਆਇਲਰਸ ਕਰਕੇ ਪੜ੍ਹ ਲਿਖ ਕੇ ਅਸੀਂ ਬਾਹਰ ਜਾਣਾ ਵਾ ਦੇਸ਼ ਦੇ ਵਿੱਚ ਜਾ ਕੇ ਕਿਰਤ ਕਮਾਈ ਕਰਨੀ ਆ ਤੁਸੀਂ ਇਹ ਕਿਵੇਂ ਸੋਚਿਆ ਕਿ ਅਸੀਂ ਇੱਥੇ ਰਹਿ ਕੇ ਕੰਮ ਕਰਦਾਂ ਤੇ ਸਾਡੀ ਸੋਚ ਸਾਡਾ ਬਾਹਰ ਜਾਂਦਾ ਕੋਈ ਮਦਨਾ ਸਾਡਾ ਸਰਕਾਰੀ ਨੌਕਰੀ ਇਹਦੇ ਓਕੇ ਕਈ ਖੁਦ ਦਾ ਬਿਜ਼ਨਸ ਕਰਨਾ ਚਾਹੁੰਦੇ ਬਹੁਤ ਚੰਗੀ ਗੱਲ ਆ ਪਰ ਇਸ ਬਿਜ਼ਨਸ ਨੂੰ ਹੀ ਕਿਉਂ ਚੁਣਿਆ ਤੁਸੀਂ ਇਹ ਮੇਰੇ ਮਾਮੇ ਹੀ ਕੰਮ ਕਰਦੇ ਪਹਿਲਾਂ ਤੋਂ ਓਕੇ ਓਕੇ ਉਹਨਾਂ ਕੋਲੋਂ ਤੁਸੀਂ ਲਾ ਕੇ ਸਿੱਖਿਆ ਕੰਮ ਮੇਰੇ ਮਾਮੇ ਕੋਲੋਂ ਕੰਮ ਸਿੱਖਿਆ ਤੇ ਆਮ ਅੱਜ ਤੁਸੀਂ ਕੰਮ ਕਰ ਰਹੇ ਹੋ ਤੇ ਤੁਹਾਨੂੰ ਕਿੰਨੀ ਕੁ ਸਪੋਰਟ ਪੰਜਾਬੀਆਂ ਦੇ ਵੱਲੋਂ ਦਿੱਤੀ ਆ ਰਹੀ ਆ ਬਹੁਤ ਸਪੋਰਟ ਮਿਲਦੀ ਵੈਸੇ ਆਮ ਕਰਕੇ ਆਪਾਂ ਵੀਰੇ ਦੇਖਦੇ ਆ ਕਿ ਪ੍ਰਵਾਸੀ ਵੀਰ ਕੰਮ ਕਰਦੇ ਨੇ ਆਪਾਂ ਮਨਾਂ ਨਹੀਂ ਕਰਦੇ ਹਰ ਇੱਕ ਨੂੰ ਕਰਤ ਕਰਨ ਦਾ ਹੱਕ ਆ ਨਾ ਪਰ ਉਹਨਾਂ ਦੇ ਕੋਲ ਹਾਂ ਉਹਨਾਂ ਦੇ ਕੋਲ ਆਪਾਂ ਵਿਸ਼ਵਾਸ ਨਹੀਂ ਕਰ ਸਕਦੇ ਕਿ ਕਿ ਸਫਾਈ ਕਿੰਨੀ ਹੋਊਗੀ ਹਰ ਪੰਜਾਬੀ ਇਹ ਭਾਲਦਾ ਵਾ ਕਿ ਸਾਨੂੰ ਸਫਾਈ ਦਾ ਕੰਮ ਮਿਲੇ ਅਸੀਂ ਜੋ ਚੀਜ਼ ਖਾਣੀ ਆ ਸਫਾਈ ਦੀ ਮਿਲੇ ਤੁਸੀਂ ਉਹਨਾਂ ਨੂੰ ਬਹੁਤ ਵਧੀਆ ਸਫਾਈ ਦੇ ਨਾਲ ਚੀਜ਼ ਦੇ ਰਹੇ ਹੋ ਮੈਂ ਦੇਖ ਰਿਹਾ ਹਾਂ ਤੁਹਾਡੇ ਕੋਲੇ ਜਿੰਨੇ ਕ ਗਾਹ ਕਰਿਆ ਤਕਰੀਬਨ ਗਾਹ ਟੁੱਟ ਨਹੀਂ ਰਹੇ ਗਾਕਾਂ ਦੀ ਲੜੀ ਤੁਰੇ ਆ ਰਹੀ ਆ ਇੱਕ ਜਾਂਦਾ ਤੇ ਪੰਜ ਆ ਕੇ ਖੜਦੇ ਪਏ ਆ ਤੁਹਾਡਾ ਕੀ ਐਕਸਪੀਰੀਅੰਸ ਬਣ ਰਿਹਾ ਐਕਸਪੀਰੀਅੰਸ ਬਹੁਤ ਵਧੀਆ ਹੌਲੀ ਹੌਲੀ ਤਰੀਕਾ ਨਵਾਂ ਬਣ ਜਾਂਦਾ ਹੌਲੀ ਹੌਲੀ ਕੁਆਲਿਟੀ ਚ ਚੇਂਜ ਆ ਚੇਂਜ ਆਪ ਹੋਈ ਰਹੀ ਹੂੰ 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 ਆਪਾਂ ਬਾਈ ਜੀ ਹੁਣਾਂ ਤੋਂ ਪੁੱਛਦੇ ਆ ਕਿ ਬਾਈ ਜੀ ਕਿਵੇਂ ਲੱਗੇ ਰਿਹਾ ਵਾ ਤੁਸੀਂ ਕਿੰਨਾ ਕੁ ਟਾਈਮ ਬਾਅਦ ਆਉਂਦੇ ਆ ਖਾਣੇ ਵਾਸਤੇ ਇੱਥੇ ਦਿੱਲੀੋਂ ਵੀ ਆਈਦਾ ਵੀਰੇ ਆਪਣੇ ਮੈਂ ਤਾਂ ਇਹ ਮੁੰਡਾ ਇਹ ਇੱਥੋਂ ਲਈ ਆ ਓਕੇ ਵਧੀਆ ਸਿਸਟਮ ਵਧੀਆ ਮੁੰਡਾ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ ਬਾਈ ਜੀ ਕਿਵੇਂ ਲੱਗਿਆ ਤੁਹਾਨੂੰ ਇੱਥੇ ਆ ਕੇ ਤੁਸੀਂ ਅੱਗੇ ਵੀ ਆਉਂਦੇ ਹੋ ਪਹਿਲਾਂ ਹਾਂ ਬਈ ਪਹਿਲਾਂ ਵੀ ਆਉਂਦੇ ਆ ਤੇ ਆਮ ਕਰਕੇ ਸਾਡੇ ਸਰਦਾਰ ਭਰਾ ਇਸ ਗੱਲ ਤੋਂ ਕੰਨੀ ਕਤਰਾਉਂਦੇ ਆ ਜਦੋਂ ਅਸੀਂ ਪ੍ਰਵਾਸੀ ਦੇ ਹੱਥੋਂ ਦੇਖਦੇ ਆ ਕਿ ਉਹਨਾਂ ਦੀ ਸਫਾਈ ਨਹੀਂ ਹੁੰਦੀਗੀ ਤੇ ਉਹ ਚੱਲਦੇ ਨੇ ਕਿ ਆਪਾਂ ਨਹੀਂ ਗੋਲ ਗੱਪੇ ਖਾਂਦੇ ਬਹੁਤੇ ਨਹੀਂ ਖਾਂਦੇਗੇ ਵੀਰ ਹਾਂ ਪਰ ਤੁਸੀਂ ਮੈਂ ਵੇਖਿਆ ਤੁਸੀਂ ਖਾ ਰਹੇ ਹੋ ਤੇ ਬਹੁਤ ਖੁਸ਼ੀ ਵੀ ਹੋਈ ਕਿ ਇੱਕ ਗੁਰਸਿੱਖ ਵੀਰ ਆਪਣੇ ਸਰਦਾਰ ਪ੍ਰਾਧਾਤੋ ਖਾ ਰਿਹਾ ਤੁਹਾਨੂੰ ਕਿਵੇਂ ਲੱਗਦਾ ਨਹੀਂ ਬਹੁਤ ਵਧੀਆ ਲੱਗਦਾ ਬਈ ਬਹੁਤ ਵਧੀਆ ਟੈਸਟ ਹੈ ਵਧੀਆ ਮੁੰਡਾ ਸਫਾਈ ਹੈ ਬਹੁਤ ਹੈ ਹੂੰ ਇਹੀ ਮੇਨ ਰੀਜਨ ਆ ਕੇ ਸਫਾਈ ਕਰਦੇ ਨੇ ਸਫਾਈ ਕਰਦੇ ਤੇ ਤੁਸੀਂ ਲੋਕ ਇਨਾਂ ਕੋਲੇ ਆਉਣ ਆਉਣ ਤੇ ਆਪਦਾ ਅਨਜੋਏ ਕਰਕੇ ਜਾਣ ਹਾਂ ਬਾਈ ਜੀ ਹੁਣ ਐ ਕਹਿ ਰਹੇ ਆ ਕਿ ਇਹਨਾਂ ਦੀ ਬਹੁਤ ਵਧੀਆ ਸਫਾਈ ਆ ਇਸੇ ਤਰ੍ਹਾਂ ਨੌਜਵਾਨ ਵੀਰ ਵੱਧ ਤੋਂ ਵੱਧ ਇਦਾਂ ਦੇ ਕੰਮਾਂ ਨੂੰ ਸਟਾਰਟਿੰਗ ਕਰਨਾ ਤੇ ਪੰਜਾਬੀ ਪਿੱਛੇ ਨਹੀਂ ਹਟਦੇਗੇ ਜਰੂਰ ਸਪੋਰਟ ਕਰਨਗੇ ਜਿਵੇਂ ਇਸ ਵੀਰ ਦੀ ਕੀਤੀ ਆ ਇਸ ਨੌਜਵਾਨ ਨੇ ਬਹੁਤ ਸੋਹਣਾ ਕੰਮ ਚਲਾਇਆ ਆਪਣਾ ਬਾਜੇ ਖਾਨੇ ਦੇ ਵਿੱਚ ਬਾਈ ਨੇ ਰੇੜੀ ਲਾ ਕੇ ਗੋਲ ਗੱਪਿਆਂ ਦਾ ਕਾਰੋਬਾਰ ਸ਼ੁਰੂ ਕੀਤਾ ਬਹੁਤ ਵਧੀਆ ਬਾਈਆਂ ਦਾ ਰਿਸਪੌਂਸ ਆ ਰਿਹਾ ਸਾਡੇ ਨੌਜਵਾਨਾਂ ਨੂੰ ਵੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਵਾ ਸਾਡੀ ਦੌੜ ਵਿਦੇਸ਼ਾਂ ਦੇ ਵਿੱਚ ਜਾਣ ਦੀ ਬਣੀ ਹੋਈ ਆ ਸਾਡੀ ਦੌੜ ਬਣੀ ਹੋਈ ਆ ਕਿ ਅਸੀਂ ਸਰਕਾਰੀ ਨੌਕਰੀ ਮਿਲੇ ਨਹੀਂ ਤਾਂ ਅਸੀਂ ਬਾਹਰ ਨੂੰ ਜਾਣਾ ਵਾ ਪਰ ਇਸ ਨੌਜਵਾਨ ਨੇ ਪੰਜਾਬ ਦੇ ਵਿੱਚ ਰਹਿ ਕੇ ਤੇ ਪੰਜਾਬੀ ਕਾਰੋਬਾਰ ਨੂੰ ਚਲਾਇਆ ਗੋਲ ਗੱਪਿਆਂ ਦੇ ਕਾਰੋਬਾਰ ਨੂੰ ਚਲਾਇਆ ਬਾਈ ਬਹੁਤ ਵਧੀਆ ਕਹਿ ਰਿਹਾ ਸਾਡਾ ਕੰਮ ਚੱਲ ਰਿਹਾ ਵਾ ਤੇ ਬਾਈ ਹੋਰ ਕਸਟਮਰ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਦੀ ਨਵੇਂ ਆਪਣੇ ਬੰਦੇ ਨੂੰ ਕੰਮ ਕਰਨਾ ਚਾਹੀਦਾ ਇਤੇ ਜਾਨਣੀ ਹੈ ਵੀ ਆਪਣੇ ਬੰਦੇ ਬਾਤ ਬਾਤ ਕੰਮ ਕਰਨੇ ਜੀ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ ਕਿਤੇ ਵੀ ਸਰਦਾਰ ਵੀਰ ਇਦਾਂ ਦਾ ਕੋਈ ਕੰਮ ਚਲਾਉਂਦਾ ਵਾ ਸਾਨੂੰ ਸਪੋਰਟ ਕਰਨੀ ਬੰਦੀ ਆ ਤੇ ਇਸ ਵੀਰ ਦਾ ਕੰਮ ਬਹੁਤ ਵਧੀਆ ਬੜਾ ਸਵਾਦਲੀ ਇਹ ਬਗੋਲ ਗੱਪੇ ਖਵਾ ਰਿਆ ਵਾ ਬਾਈ ਬਹੁਤ ਵਧੀਆ ਕੰਮ ਚਲਾ ਰਿਆ ਸਫਾਈ ਦੇ ਨਾਲ ਕੰਮ ਤੁਸੀਂ ਆਪ ਦੇਖ ਰਹੇ ਹੋ ਬਹੁਤ ਸਾਫ ਦਾ ਸਫਾਈ ਦੇ ਨਾਲ ਕਰ ਰਿਹਾ ਬਾਈ ਕੰਮ ਜਰੂਰ ਆ ਕੇ ਇੱਕ ਵਾਰ ਬਾਈ ਦੇ ਕੋਲੇ ਆਓ ਜ਼ਰੂਰ ਖਾ ਕੇ ਜਾਓ ਇਦਾਂ ਦੇ ਨੌਜਵਾਨਾਂ ਦੀ ਸਪੋਰਟ ਕਰਨੀ ਚਾਹੀਦੀ ਆ ਨੌਜਵਾਨ ਆ ਪੰਜਾਬੀ ਆ ਸਰਦਾਰ ਆ ਸਾਡਾ ਵੀਰ ਇਸ ਤੇ ਵਿਸ਼ਵਾਸ ਕੀਤਾ ਜਾ ਸਕਦਾ ਵਾ ਆਓ ਆ ਕੇ ਇੱਕ ਵਾਰ ਬਾਜੇਖਾਨੇ ਇਸ ਪੌਲ ਦੇ ਹੇਠਾਂ ਆ ਕੇ ਜ਼ਰੂਰ ਬਾਈ ਨੂੰ ਮਿਲੋ ਧੰਨਵਾਦ